ਦਿਨ ਦਿਹਾੜੇ ਆ firing ਕੀਤੀ ਗਈ ਹੈ ਬਦਮਾਸ਼ਾਂ ਦੇ ਵੱਲੋਂ। ਦਰਅਸਲ ਸਕੂਲ ਦੇ ਬਾਹਰ ਬੱਚਿਆਂ 'ਚ ਅਫੜਾ ਤਫੜੀ ਮਚ ਗਈ ਤੇ firing 'ਚ ਇੱਕ ਨੌਜਵਾਨ ਜ਼ਖਮੀ ਵੀ ਹੋਇਆ ਹੈ। ਵੱਡੀ ਖਬਰ ਦਾ ਅਸੀਂ ਜ਼ਿਕਰ ਕਰੇ, ਦੋ ਮੁਲਜ਼ਮ firing ਕਰਕੇ ਮੌਕੇ ਤੋਂ ਫਰਾਰ ਹੋ ਗਏ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਸਕੂਲ ਦੇ ਆਲੇ ਦੁਆਲੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। News eighteen ਤੇ ਸਭ ਤੋਂ ਪਹਿਲਾਂ ਤੁਸੀਂ ਆ ਤਸਵੀਰਾਂ ਵੇਖ ਪਾ ਰਹੇ ਹੋ। ਰਾਧਾ ਕ੍ਰਿਸ਼ਨ ਕਾਲੋਨੀ 'ਚ ਦਿਨ ਦਿਹਾੜੇ firing ਹੋਈ ਹੈ। ਜਦੋਂ ਹੀ ਗੋਲੀ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਜ਼ਾਹਰ ਜਿਹੀ ਗੱਲ ਹੈ ਕਿ ਜੋ ਬੱਚੇ ਹੁੰਦੇ ਨੇ ਉਹਨਾਂ 'ਚ ਅਫੜਾ ਤਫੜੀ ਦਾ ਮਾਹੌਲ ਜੋ ਹੈ ਉਹ ਪੈਦਾ ਹੋ ਜਾਂਦਾ ਹੈ। ਆ ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਸਕੂਲ ਦੇ ਆਲੇ ਦੁਆਲੇ ਦੀਆਂ ਤਸਵੀਰਾਂ ਨੇ। ਸੱਜੇ ਪਾਸੇ ਵੇਖਿਆ ਜਾ ਸਕਦਾ ਕਿ ਵੱਡੀ ਤਾਦਾਦ ਜੋ ਸਕੂਲੀ ਬੱਚੇ ਨੇ ਯੂਨੀਫਾਰਮ 'ਚ ਵੇਖੇ ਜਾ ਸਕਦੇ ਨੇ ਤੇ ਸਕੂਲ ਦੇ ਬਾਹਰ ਹੀ ਬੱਚਿਆਂ 'ਚ ਅਫੜਾ ਤਫੜੀ ਦਾ ਮਾਹੌਲ, ਦਹਿਸ਼ਤ ਦਾ ਮਾਹੌਲ ਅਸੀਂ ਕਹਿ ਸਕਦੇ ਕਿ ਪੈਦਾ ਹੋ ਗਿਆ ਹੈ। ਜ਼ਾਹਰ ਜਿਹੀ ਗੱਲ ਹੈ ਕਿ ਜਦੋਂ ਕਿ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਸਕੂਲੀ ਬੱਚੇ ਜ਼ਾਹਰ ਜਿਹੀ ਗੱਲ ਹੈ ਕਿ ਡਰ ਗਏ ਹੋਣੇ, ਉਸ ਤੋਂ ਬਾਅਦ ਅਫੜਾ ਤਫੜੀ ਦਾ ਮਾਹੌਲ ਮਚ ਗਿਆ। ਹਾਲਾਂਕਿ ਜਾਂਚ ਦਾ ਵਿਸ਼ਾ ਹੈ ਕਿ ਆ ਬਦਮਾਸ਼ ਕੌਣ ਸੀ, ਕਿਉਂ ਇਹਨਾਂ ਦੇ ਵੱਲੋਂ ਇਸ ਪੂਰੀ firing ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪਰ ਆ ਦੋਵੇਂ ਹੀ ਬਦਮਾਸ਼ firing ਕਰਕੇ ਮੌਕੇ ਤੋਂ ਫਰਾਰ ਹੋ ਗਏ। News eighteen ਤੇ ਸਭ ਤੋਂ ਪਹਿਲਾਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਸੱਜੇ ਪਾਸੇ ਆ ਸਕੂਲ ਹੈ, ਸਕੂਲ ਦੇ ਆਲੇ ਦੁਆਲੇ ਦੀਆਂ ਤਮਾਮ ਤਸਵੀਰਾਂ ਆ ਜੋ ਸੱਜੇ ਪਾਸੇ ਵੇਖਿਆ ਜਾ ਸਕਦਾ ਕਿ ਕਈ ਵੱਡੀ ਤਾਦਾਦ ਜੋ ਸਕੂਲੀ ਬੱਚੇ ਨੇ ਉਹ ਯੂਨੀਫਾਰਮ ਪਹਿਨੇ ਹੋਏ ਵਿਖਾਈ ਦੇ ਰਹੇ ਨੇ। ਕਿਹੜੇ ਆ ਮੁਲਜ਼ਮ ਸੀ, ਕੀ ਇਹਨਾਂ ਦੀ ਮਨਸ਼ਾ ਸੀ, ਕਿੱਥੋਂ ਆਏ ਸੀ, ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਪਰ ਵੱਡਾ ਸਵਾਲੀਆ ਨਿਸ਼ਾਨ ਕਿਤੇ ਨਾ ਕਿਤੇ ਸਿਕਿਉਰਿਟੀ ਨੂੰ ਲੈ ਕੇ ਵੱਡਾ ਸਵਾਲੀਆ ਨਿਸ਼ਾਨ, ਕਿਉਂਕਿ ਸਕੂਲ ਦੀਆਂ ਆਲੇ ਦੁਆਲੇ ਦੀਆਂ ਪੂਰੀਆਂ ਸਰਾਊਂਡਿੰਗਸ ਦੱਸੀਆਂ ਜਾ ਰਹੀਆਂ ਨੇ। ਸਕੂਲ ਦੇ ਪੂਰੇ ਆਲੇ ਦੁਆਲੇ ਦਾ ਪੂਰਾ ਇਲਾਕਾ ਹੈ ਜਿੱਥੇ ਕਿ ਜਦੋਂ ਗੋਲੀ ਦੀ ਆਵਾਜ਼ ਸੁਣੀ ਤੇ ਬੱਚਿਆਂ 'ਚ ਅਫਰਾ ਤਫੜੀ ਮਚ ਗਈ। ਮੇਰੇ ਨਾਲ ਮੇਰੇ ਸਹਿਯੋਗੀ ਨਿਤਿਨ ਲੁਥਰਾ ਫੋਨ ਲਾਈਨ ਤੇ ਮੌਜੂਦ ਨੇ। ਨਿਤਿਨ, ਪੂਰਾ ਮਾਮਲਾ ਜਾਨਣਾ ਚਾਹਾਂਗੇ, ਕਿਹੜੇ ਆ ਦੋ ਬਦਮਾਸ਼ ਸੀ, ਕੀ ਇਹਨਾਂ ਦੀ ਮਨਸ਼ਾ ਸੀ, ਪੂਰੀ ਘਟਨਾ ਡਿਟੇਲ 'ਚ ਇਨਫੋਰਮੇਸ਼ਨ।
ਸਰਬਜੋਤ, ਇਹ ਗਿਆਰਾਂ ਵਜੇ ਦੇ ਆਸ-ਪਾਸ ਦਾ ਸਮਾਂ ਹੈ ਜਦੋਂ ਬਟਾਲਾ ਦੀ ਪੌਸ਼ ਕਲੋਨੀ ਰਾਧਾ ਕ੍ਰਿਸ਼ਨ ਕਲੋਨੀ ਦੇ ਵਿੱਚ ਗੋਲੀ ਚੱਲਦੀ ਹੈ। ਇਹ ਗੋਲੀ ਜੋ ਹੈ ਇਹ ਕੁਝ ਨੌਜਵਾਨਾਂ ਵੱਲੋਂ, ਦੋ ਨੌਜਵਾਨ ਨੇ ਜਿਨ੍ਹਾਂ ਵੱਲੋਂ ਇਹ ਗੋਲੀ ਚਲਾਈ ਜਾਂਦੀ ਹੈ ਔਰ ਉਹ ਜਦੋਂ ਮੌਕੇ ਤੇ ਫਰਾਰ ਹੁੰਦੇ ਨੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਸੂਬੇ ਦੇ ਪ੍ਰਧਾਨ ਘਰ ਸੰਘ ਦੇ, ਉਹਨਾਂ ਦਾ ਘਰ ਬਿਲਕੁਲ ਸੌ ਮੀਟਰ ਦੇ ਦੂਰੀ ਤੇ ਹੈ ਜਦੋਂ ਗੋਲੀ ਚੱਲਦੀ ਹੈ। ਜਦੋਂ ਗੋਲੀ ਦੀ ਆਵਾਜ਼ ਯਸ਼ਪਾਲ ਚੌਹਾਨ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹਨਾਂ ਦਾ ਡਰਾਈਵਰ ਸੁਣਦਾ ਹੈ ਤਾਂ ਉਹ ਆਪਣੇ ਸਿਕਿਉਰਿਟੀ ਗਾਰਡ ਨੂੰ ਕਹਿੰਦਾ ਹੈ ਕਿ ਗੋਲੀ ਚੱਲਣ ਦੀ ਆਵਾਜ਼ ਹੈ। ਤੁਰੰਤ ਯਸ਼ਪਾਲ ਚੌਹਾਨ, ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ, ਉਹਨਾਂ ਦਾ ਗਨਮੈਨ ਤੁਰੰਤ ਉਸ ਨੌਜਵਾਨ ਨੂੰ ਆਵਾਜ਼ ਦਿੰਦਾ ਹੈ। ਰਾਜਕੁਮਾਰ ਹੈੱਡ ਕਾਂਸਟੇਬਲ ਦਾ ਨਾਮ ਹੈ ਔਰ ਇਹ ਤੁਰੰਤ ਉਹਨੂੰ ਆਵਾਜ਼ ਦਿੰਦਾ ਹੈ, ਰੁਕਣ ਦਾ ਇਸ਼ਾਰਾ ਕਰਦਾ, ਲੇਕਿਨ ਉਹ ਭੱਜਦਾ ਹੈ। ਕਰੀਬ ਕਰੀਬ ਇੱਕ ਘੰਟੇ ਦੀ ਮੁਸ਼ੱਕਤ ਮਗਰੋਂ ਇਸ ਹੈੱਡ ਕਾਂਸਟੇਬਲ ਨੇ ਉਹ ਗੋਲੀ ਚਲਾਏ ਵਿਅਕਤੀ ਨੂੰ ਔਰ ਉਸ ਕੋਲੋਂ ਪਿਸਟਲ ਜੋ ਹੈ ਰਿਕਵਰ ਕਰ ਲਿਆ ਹੈ। ਦੂਸਰੇ ਪਾਸੇ ਪੁਲਿਸ ਮੌਕੇ ਤੇ ਪਹੁੰਚੀ ਹੈ। ਐਸਪੀ ਨੇ ਬੇਸ਼ੱਕ ਇਹ ਗੱਲ ਨਕਾਰ ਦਿੱਤੀ ਹੈ ਕਿ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ, ਲੇਕਿਨ ਦੂਸਰੇ ਪਾਸੇ ਚਸ਼ਮਦੀਦ ਜਾਂ ਉਹ ਜਿਹਨੇ ਗ੍ਰਿਫਤਾਰ ਕੀਤਾ ਹੈ ਉਸਨੇ ਕਿਹਾ ਕਿ ਉਸਨੇ ਪਿਸਟਲ ਵੀ ਰਿਕਵਰ ਕਰਵਾ ਕੇ ਸਿਟੀ ਪੁਲਿਸ ਨੂੰ ਦੇ ਦਿੱਤਾ ਹੈ ਔਰ ਵਿਅਕਤੀ ਵੀ ਦਮਨ ਗੁਰਾਇਆ ਨਾਮ ਦੇ ਨੌਜਵਾਨ ਦੇ ਇਹ ਜੋ ਗੋਲੀ ਲੱਗੀ ਹੈ, ਜਿਸ ਨੂੰ ਅੰਮ੍ਰਿਤਸਰ ਦੇ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ।
ਹੂੰ
ਜੀ
ਕੀ ਕੁਝ ਇਹਨਾਂ ਦੀ ਮਨਸ਼ਾ ਸੀ, ਮੋਟਿਵ ਕੀ ਸੀ ਇਹਨਾਂ ਦੇ ਵੱਲੋਂ, ਕਿਸ ਸ਼ਖਸ ਨੂੰ ਆਪਣਾ ਇਹ ਨਿਸ਼ਾਨਾ ਬਣਾਇਆ ਗਿਆ?
ਦੇਖੋ, ਇਹ ਜੋ ਮੁੱਢਲੀ ਜਾਣਕਾਰੀ ਮਿਲੀ ਹੈ, ਇਹ ਕੋਈ ਜਿਮ ਚਲਾਉਂਦਾ ਹੈ ਜੋ ਦਮਨ ਗੁਰਾਇਆ ਹੈ, ਇਸ ਦਾ ਕੋਈ ਆਪਣਾ ਜਿਮ ਹੈ ਪ੍ਰਾਈਵੇਟ, ਔਰ ਕਿਉਂ ਚਲਾਈ ਗੋਲੀ ਔਰ ਕਿਸਨੇ ਚਲਾਈ, ਇਸ ਗੱਲ ਦਾ ਖੁਲਾਸਾ ਫਿਲਹਾਲ ਨਹੀਂ ਹੋਇਆ ਕਿਉਂਕਿ ਕੁਝ ਹੀ ਸਮਾਂ ਬੀਤਿਆ ਹੈ।
ਹੂੰ ਹੂੰ
ਪੁਲਿਸ ਦਾ ਕਹਿਣਾ ਕਿ ਜਾਂਚ ਕਰ ਰਹੇ ਹਾਂ, ਸੀਸੀਟੀਵੀ ਹੋਰ ਖੰਗਾਲੇ ਜਾਣਗੇ ਔਰ ਦੇਖਿਆ ਜਾਏਗਾ ਕਿ ਆਖਿਰ ਇਸ ਦੀ ਰੰਜਿਸ਼ ਕੀ ਸੀ, ਕਿਉਂ ਇਹ ਗੋਲੀ ਚੱਲੀ।
ਹੂੰ ਜਿਸ ਸ਼ਖਸ ਨੂੰ ਗੋਲੀ ਲੱਗੀ ਹੈ, ਉਸ ਦੀ ਹਾਲਤ ਕਿਹੋ ਜਿਹੀ ਹੈ ਹੁਣ?
ਉਸ ਦੀ ਹਾਲਤ ਜੋ ਹੈ ਗੰਭੀਰ ਦੱਸੀ ਜਾ ਰਹੀ ਹੈ, ਕਿਉਂਕਿ ਸਭ ਤੋਂ ਪਹਿਲਾਂ ਉਸ ਨੂੰ ਜੋ ਹੈ ਉਹ ਬਟਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਮਗਰੋਂ ਉਸ ਨੂੰ ਅੰਮ੍ਰਿਤਸਰ ਦੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਜੋ ਹੈ ਉਹ ਰੈਫਰ ਕਰ ਦਿੱਤਾ ਗਿਆ ਹੈ।
ਹੂੰ ਨਿਤਿਨ, ਜੋ ਆਮ ਆਦਮੀ ਪਾਰਟੀ ਦੇ ਲੀਡਰ ਤੁਸੀਂ ਦੱਸ ਰਹੇ ਹੋ, ਉਹਨਾਂ ਦੇ ਗਨਮੈਨ ਦੇ ਵੱਲੋਂ ਇਸ ਸ਼ਖਸ ਨੂੰ ਫੜਿਆ ਗਿਆ ਹੈ ਤੇ ਕਿੰਨੇ ਸ਼ਖਸ, ਇੱਕ ਸੀ ਸ਼ਖਸ ਜਾਂ ਦੋ ਸ਼ਖਸ ਸੀ, ਤੇ ਕੁਝ ਮੌਕੇ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ, ਕਿਉਂਕਿ ਤੁਸੀਂ ਪੌਸ਼ ਇਲਾਕਾ ਦੱਸ ਰਹੇ ਹੋ ਪੂਰਾ?
ਦੇਖੋ, ਜੋ ਇਹ ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹਨਾਂ ਦੇ ਗਨਮੈਨ ਬਾਹਰ ਖੜੇ ਸੀ ਔਰ ਰੋਜ਼ਾਨਾ ਦੀ ਤਰ੍ਹਾਂ ਆਪਣੀ ਡਿਊਟੀ ਤੇ ਆਏ ਹੋਏ ਸੀ ਔਰ ਇਸੇ ਦੌਰਾਨ ਹੀ ਜੋ ਹੈ ਗੋਲੀ ਚੱਲਦੀ ਹੈ ਔਰ ਤੁਰੰਤ ਗੋਲੀ ਚੱਲਣ ਮਗਰੋਂ ਆਵਾਜ਼ ਸੁਣਦੀ ਹੈ ਔਰ ਗਨਮੈਨ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਮਗਰ ਦੌੜਦਾ ਹੈ ਔਰ ਇਸ ਨੂੰ ਗ੍ਰਿਫਤਾਰ ਕਰਦਾ ਹੈ।
ਹੂੰ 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 ਨਹੀਂ, ਕੋਈ ਮੌਕੇ ਦੀ ਸੀਸੀਟੀਵੀ ਫੁਟੇਜ?
ਜੀ ਅੱਜ ਇੱਕ ਸੀਸੀਟੀਵੀ ਫੁਟੇਜ ਆਈ ਹੈ, ਇਹ ਪੂਰੀ ਕਲੀਅਰ ਤਾਂ ਨਹੀਂ ਹੈ, ਪਰ ਤਿੰਨ ਨੌਜਵਾਨ ਨੇ, ਜਿਸ ਚੋਂ ਦੋ ਨੌਜਵਾਨ ਪਿਸਟਲ ਕੱਢਦੇ ਨੇ ਔਰ ਇੱਕ ਨੌਜਵਾਨ ਨੂੰ ਪਿੱਛੇ ਖੜਦੇ ਨੇ।
ਹੂੰ
ਤੁਰੰਤ ਇੱਕ ਆਵਾਜ਼ ਆਉਂਦੀ ਹੈ, ਜਿਸ ਮਗਰੋਂ ਸਕੂਲ ਇੱਕ ਨੇੜੇ ਪ੍ਰਾਈਵੇਟ ਸਕੂਲ ਹੈ, ਉਸ ਦੇ ਬੱਚਿਆਂ 'ਚ ਹਫਰਾ ਦਫਰੀ ਮਚ ਜਾਂਦੀ ਹੈ। ਇਸ ਤੋਂ ਲੱਗਦਾ ਹੈ ਕਿ ਉੱਥੇ ਉਸੇ ਸਮੇਂ ਉਹ ਗੋਲੀ ਚੱਲੀ ਹੈ।
ਹੂੰ ਕੀ ਆ ਕੋਈ ਰੰਗਦਾਰੀ ਨਾਲ ਜੋੜ ਕੇ ਮਾਮਲਾ ਦੇਖਿਆ ਜਾਏ, ਕਿਉਂਕਿ ਜਿਮ ਚਲਾਉਂਦਾ ਹੈ ਉਹ ਦੱਸਿਆ ਜਾ ਰਿਹਾ, ਜਿਸ ਤੇ ਕਿ ਆ ਪੂਰੀ ਹਮਲਾ ਹੋਇਆ ਹੈ?
ਫਿਰ ਇਹ ਗੱਲ ਇਹ ਗੱਲ ਕਹਿਣਾ ਮੁਸ਼ਕਿਲ ਹੈ ਕਿ ਆਖਿਰ ਇਹ ਸਾਰਾ ਮਾਮਲਾ ਹੈ ਕੀ ਜਾਂ ਕਿਉਂ ਇਹ ਜੋ ਹੈ ਉਹ ਗੋਲੀ ਚਲਾਈ ਗਈ ਹੈ, ਇਹਨਾਂ ਦੀ ਰੰਜਿਸ਼ ਕੀ ਹੈ। ਜਦ ਤੱਕ ਪੁਲਿਸ ਕੋਈ ਫਿਲਹਾਲ ਜਾਣਕਾਰੀ ਨਹੀਂ ਦਿੰਦੀ, ਉਦੋਂ ਤੱਕ ਇਹ ਕਹਿਣਾ ਹੋਏਗੀ।
ਹੂੰ ਨਿਤਿਨ, ਤੁਹਾਡੇ ਵੱਲੋਂ ਕਿਹਾ ਗਿਆ ਕਿ ਸੀਸੀਟੀਵੀ ਸਾਹਮਣੇ ਆਈ ਹੈ, ਕਲੀਅਰ ਨਹੀਂ ਹੈ ਹਾਲੇ, ਹਾਲਾਂਕਿ ਉਹ ਚ ਤਿੰਨ ਜੋ ਨੇ ਉਹ ਬਦਮਾਸ਼ ਵੇਖੇ ਜਾ ਸਕਦੇ ਨੇ। ਇੱਕ ਬਦਮਾਸ਼ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਇੱਕ ਨੂੰ ਗ੍ਰਿਫਤਾਰ ਕੀਤਾ ਗਿਆ, ਬਾਕੀ ਦੋ ਭੱਜ ਗਏ।
ਜੀ ਅੱਜ ਇੱਕ ਵਿਅਕਤੀ ਭੱਜਿਆ ਹੈ, ਦੋ ਲੋਕਾਂ ਨੇ ਗੋਲੀ ਚਲਾਈ ਹੈ, ਇੱਕ ਲੱਗੀ ਹੈ ਔਰ ਦੋ ਇੱਕ ਇੱਕ ਵਿਅਕਤੀ ਸਿਰਫ ਗ੍ਰਿਫਤਾਰ ਹੋਇਆ ਹੈ, ਇੱਕ ਵਿਅਕਤੀ ਭੱਜ ਗਿਆ ਹੈ ਔਰ ਲੱਗ ਰਿਹਾ ਕਿ ਜਿਹੜਾ ਤੀਸਰਾ ਵਿਅਕਤੀ ਸੀਸੀਟੀਵੀ 'ਚ ਨਜ਼ਰ ਆ ਰਿਹਾ ਉਹ ਉਹਨਾਂ ਦਾ ਸਾਥੀ ਹੈ ਜਿਸ ਨੂੰ ਗੋਲੀ ਲੱਗੀ ਹੈ, ਉਹ ਹੈ।
ਹੂੰ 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 ਜੀ ਜੀ ਨਿਤਿਨ
ਦੋ ਵਿਅਕਤੀ ਹੀ ਸਾਹਮਣੇ ਆਏ ਨੇ।
ਜੀ ਨਿਤਿਨ, ਤੁਸੀਂ ਸਾਡੇ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਜੋ ਮੌਕਾ ਵਾਰਦਾਤ ਤੇ ਲੋਕ ਉੱਥੇ ਮੌਜੂਦ ਸੀ, ਉਹਨਾਂ ਦਾ ਕੀ ਕੁਝ ਕਹਿਣਾ ਹੈ ਉਹ ਸੁਣਾਵਾਂਗੇ, ਨਾਲ ਹੀ ਪੁਲਿਸ ਦਾ ਕੀ ਕੁਝ ਕਹਿਣਾ ਹੈ ਇਸ ਪੂਰੀ ਘਟਨਾ ਨੂੰ ਲੈ।
ਮੈਂ ਉੱਥੇ ਸਾਹਮਣੇ ਗੱਡੀ ਡਿਆ ਸੀਗਾ, ਸਾਫ਼ ਕਰਨ ਡਿਆ ਸੀਗਾ ਤੇ ਇੱਧਰੋਂ ਮੈਂ ਸਾਹਮਣੇ ਅਚਾਨਕ ਹੀ ਦੇਖਿਆ ਕਿ ਮੈਂ ਕਿਹਾ ਪਟਾਕੇ ਪਟੂਕੇ ਬੱਚੇ ਚਲਾਉਂਦੇ ਨੇ, ਰੋਲਾ ਰੱਪਾ ਪੈਣ ਡਿਆ ਸਕੂਲ ਦੇ ਬੱਚਿਆਂ ਦਾ।
ਹਾਂ ਹਾਂ
ਤੇ ਅਚਾਨਕ ਹੀ ਉੱਧਰੋਂ ਮੈਂ ਵੇਖਿਆ ਕਿ ਮੁੰਡੇ ਮੇਰੇ ਵੱਲ ਇੱਧਰ ਨੂੰ ਸਾਡੇ ਵੱਲ ਨੂੰ ਭੱਜੇ ਆਏ ਨੇ ਤੇ ਵੈਪਨ ਮੇਰੇ ਸਾਹਮਣੇ ਉਹਨਾਂ ਨੇ ਡੱਬ ਚਲਾਇਆ ਵਾ।
ਕਿੰਨੇ ਜਣੇ?
ਦੋ ਜਣੇ ਸੀਗੇ, ਪੈਦਲ ਸੀਗੇ, ਬਲੂ ਕਲਰ ਦੀ ਟੀ-ਸ਼ਰਟ ਡਾਲੀ ਪਾਈ ਹੋਈ ਸੀ ਮੁੰਡੇ ਨੇ।
ਕਾਹਤੇ ਸੀ? ਅੱਛਾ, ਤੇ ਫਿਰ?
ਤੇ ਫਿਰ ਰਾਜਕੁਮਾਰ ਜੀ ਉਹ ਪਿੱਛੇ ਗਿਆ, ਸਾਡਾ ਗਨਮੈਨ ਜਿਹੜਾ ਅੰਕਲ ਦਾ, ਉਹ ਮਗਰ ਗਿਆ, ਉਹ ਭੱਜਿਆ ਤੇ ਉਹਨੇ ਵਾਰਨਿੰਗ ਵੀ ਦਿੱਤੀ ਕਿ ਰੁਕ ਜਾਓ, ਮੈਂ ਗੋਲੀ ਮਾਰ ਦੇਣੀ ਨਹੀਂ ਤੇ।
ਹਾਂ, ਨਹੀਂ ਨਹੀਂ ਤੇ ਇਹ ਬੱਚਾ ਕਿੱਥੇ ਦਾ ਸੀ ਜਿਹਨੂੰ ਇਹ-
ਤੇ ਇਹ ਬੱਚਾ ਪਤਾ ਨਹੀਂ, ਮੇਰੇ ਖਿਆਲ ਕਹਿੰਦੇ ਸਕੂਲ ਦੀ ਕੋਈ ਗੱਲਬਾਤ ਬੱਚੇ ਕਿਸੇ ਨਾਲ ਹੈਗੀ ਖੁੰਦਕ, ਉਹਦੇ ਕਰਕੇ।
ਤੇ ਫਿਰ ਇਹਨੂੰ ਇਸ ਜ਼ਖਮੀ ਨੂੰ ਕੌਣ ਚੁੱਕ ਕੇ ਲੈ ਗਿਆ?
ਤੇ ਉਹ ਮੁੰਡੇ ਦੋ ਸੀਗੇ ਇੱਥੇ, ਪਤਾ ਨਹੀਂ ਲੰਘਦੇ ਪਏ ਸੀਗੇ, ਕੌਣ ਸੀਗੇ, ਪਰ ਅਸੀਂ ਭੱਜੇ ਆਏ ਫਟਾਫਟ ਤੇ ਕੀ ਹੋਇਆ ਇੱਥੇ, ਤੇ ਵੇਖਿਆ ਤੇ ਮੁੰਡੇ ਦੇ ਬਲੱਡ ਬਲੂਡ ਵਾਹਵਾ ਨਿਕਲਿਆ ਦਾ ਸੀਗਾ।
ਇਹਨੂੰ ਕੌਣ ਲੈ ਗਿਆ ਫਿਰ?
ਮੁੰਡੇ ਲੈ ਗਏ ਸਿਵਲ ਹਸਪੀਟਲ ਮੇਰੇ ਖਿਆਲ।
ਮੌਕੇ ਤੇ ਜਾ- ਆ ਕੇ ਤੇ ਉੱਥੇ ਵੇਖਿਆ ਵਾ ਅ, ਤੇ ਬਾਕੀ ਤਫਤੀਸ਼ ਕਰਦੇ ਪਏ ਆ ਤੇ ਜੋ ਵੀ ਸਾਹਮਣੇ ਆਊਗਾ ਉਹ ਉਸ ਮੁਤਾਬਿਕ ਕਰ।
ਕੀ ਪਤਾ ਲੱਗਾ ਕਿੰਨੇ ਰਾਉਂਡ ਫਾਇਰ ਹੋਏ, ਕਿਹਦੇ ਲੱਗੀ ਗੋਲੀ?
ਇਹ ਜੀ ਇੱਕ ਅ, ਇਹ ਇਹ ਅਜੇ ਵੈਰੀਫਾਈ ਕਰਦੇ ਪਏ ਆ, ਜੋ ਵੀ ਪਤਾ ਲੱਗੂ ਉਹ ਉਸ ਮੁਤਾਬਿਕ ਕਰ ਦੂਗੇ।
ਮੌਕੇ ਵਾਰਦਾਤ ਤੇ ਜੋ ਲੋਕ ਉੱਥੇ ਮੌਜੂਦ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਦੋ ਜਣੇ ਆਏ ਸੀ, ਇਸ ਵਿਚਾਲੇ ਉਹ ਪੈਦਲ ਉਹਨਾਂ ਦੇ ਵੱਲੋਂ ਦੇਖੇ ਗਏ ਨੇ, ਪੈਦਲ ਉਹ ਜਾ ਰਹੇ ਸੀ, ਬਲੂ ਕਲਰ ਦੀ ਟੀ-ਸ਼ਰਟ ਉਹਨਾਂ ਦੇ ਵੱਲੋਂ ਪਾਈ ਗਈ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਉਹਨਾਂ ਦੇ ਵੱਲੋਂ firing ਕੀਤੀ ਗਈ। ਹਾਲਾਂਕਿ ਜਿਸ ਸ਼ਖਸ ਨੂੰ ਗੋਲੀ ਲੱਗੀ ਹੈ ਉਹ ਜਿਮ ਚਲਾਉਂਦਾ ਹੈ, ਮੁੱਢਲੀ ਇਨਫੋਰਮੇਸ਼ਨ ਸਾਹਮਣੇ ਆ ਰਹੀ ਹੈ, ਜਿਸ ਦੇ ਚਲਦੇ ਉਸ ਤੋਂ ਬਾਅਦ ਉਸ ਨੂੰ ਸਿਵਲ ਹਸਪੀਟਲ ਦਾਖਲ ਕਰਵਾਇਆ ਗਿਆ ਹੈ। ਜਿਵੇਂ ਹੀ ਗੋਲੀ ਚੱਲਣ ਦੀ ਆਵਾਜ਼ ਜੋ ਹੈ ਉਹ ਸੁਣਾਈ ਦਿੰਦੀ ਹੈ, ਆਮ ਆਦਮੀ ਪਾਰਟੀ ਦੇ ਲੀਡਰ ਉੱਥੇ ਦੱਸੇ ਜਾ ਰਹੇ ਨੇ, ਉਹਨਾਂ ਦੇ ਗਨਮੈਨ ਦੇ ਵੱਲੋਂ ਆ ਆਵਾਜ਼ ਸੁਣਾਈ ਦਿੰਦੀ ਹੈ। ਗਨਮੈਨ ਪਿੱਛੇ ਭੱਜਦਾ ਹੈ, ਹਾਲਾਂਕਿ ਵਾਰਨਿੰਗ ਉਸ ਦੇ ਵੱਲੋਂ ਦਿੱਤੀ ਜਾਂਦੀ ਹੈ ਕਿ ਰੁਕ ਜਾਓ, ਨਹੀਂ ਤੇ ਮੈਂ ਗੋਲੀ ਚਲਾ ਦਵਾਂਗਾ। ਹਾਲਾਂਕਿ ਇੱਕ ਜੋ ਹੈ ਸ਼ਖਸ ਬਦਮਾਸ਼ ਉਸ ਦੇ ਵੱਲੋਂ ਕਾਬੂ ਕੀਤਾ ਗਿਆ, ਪੁਲਿਸ ਦੇ ਹਵਾਲੇ ਕੀਤਾ ਗਿਆ। ਦੂਜਾ ਜੋ ਬਦਮਾਸ਼ ਸੀ ਉਹ ਭੱਜਣ 'ਚ ਕਾਮਯਾਬ ਰਿਹਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਂਚ ਪੜਤਾਲ ਲਗਾਤਾਰ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਵੱਡਾ ਸਵਾਲੀਆ ਨਿਸ਼ਾਨ ਪੌਸ਼ ਇਲਾਕਾ ਜੋ ਹੈ ਵੀਆਈਪੀ ਇਲਾਕਾ ਬਟਾਲਾ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਦਿਨ ਦਿਹਾੜੇ ਤਕਰੀਬਨ ਗਿਆਰਾਂ ਵਜੇ ਬਦਮਾਸ਼ਾਂ ਦੇ ਵੱਲੋਂ ਇਸ ਪੂਰੀ firing ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮੌਕੇ ਵਾਰਦਾਤ ਦੀ ਤਮਾਮ ਤਸਵੀਰਾਂ, ਆਹੀ ਉਹ ਥਾਂ ਹੈ ਜਿੱਥੇ ਕਿ ਬਦਮਾਸ਼ਾਂ ਦੇ ਵੱਲੋਂ ਇਸ ਨੌਜਵਾਨ ਨੂੰ ਜੋ ਜਿਮ ਚਲਾਉਂਦਾ ਹੈ ਉਸ ਤੇ ਸ਼ਰੇਆਮ ਗੋਲੀ ਮਾਰੀ। ਹਾਲਾਂਕਿ ਜੋ ਉਸ ਦੀ ਹਾਲਤ ਹੈ ਗੰਭੀਰ ਦੱਸੀ ਜਾ ਰਹੀ ਹੈ, ਸਿਵਲ ਹਸਪਤਾਲ 'ਚ ਉਸ ਨੂੰ ਦਾਖਲ ਕਰਵਾਇਆ ਗਿਆ ਹੈ। ਤਮਾਮ ਤਸਵੀਰਾਂ ਜਿੱਥੇ ਕਿ ਮੌਕੇ ਤੇ ਸੀਨੀਅਰ ਪੁਲਿਸ ਅਧਿਕਾਰੀ ਪਹੁੰਚੇ ਹੋਏ ਨੇ। ਜ਼ਾਹਰ ਦੀ ਗੱਲ ਹੈ ਕਿ ਸਬੂਤ ਉਹਨਾਂ ਦੇ ਵੱਲੋਂ ਜੁਟਾਏ ਜਾ ਰਹੇ ਹੋਣੇ ਤੇ news18 ਤੇ ਸਭ ਤੋਂ ਪਹਿਲਾਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਮੌਕਾ ਵਾਰਦਾਤ ਦੀਆਂ ਤਮਾਮ ਤਸਵੀਰਾਂ, ਜੋ ਪੁਲਿਸ ਅਧਿਕਾਰੀ ਨੇ, ਆਲਾ ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ।
ਤੋਂ ਬਾਅਦ ਬਟਾਲਾ ਦੇ ਪੌਸ਼ ਇਲਾਕੇ ਦੇ ਵਿੱਚ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ ਔਰ ਇਹ ਵਾਰਦਾਤ ਦੌਰਾਨ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਹੈ ਔਰ ਜ਼ਖਮੀ ਹੋਣ ਤੋਂ ਬਾਅਦ ਇਸ ਨੌਜਵਾਨ ਨੂੰ ਜੋ ਹੈ ਉਹ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਇਲਾਕੇ ਦੇ ਵਿੱਚ ਸਿਆਸੀ ਅ, ਵਿਅਕਤੀ ਜਿਹੜੇ ਨੇ ਉਹ ਵੀ ਰਹਿੰਦੇ ਨੇ, ਪੌਸ਼ ਇਲਾਕਾ ਹੈ। ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਯਸ਼ਪਾਲ ਚੌਹਾਨ ਕੀ ਸਵਰਨਕਾਰ ਸੰਘ ਦੇ ਸੂਬਾ ਪ੍ਰਧਾਨ ਨੇ, ਉਹ ਵੀ ਇਸੇ ਇਲਾਕੇ 'ਚ ਰਹਿੰਦੇ ਨੇ ਜਿੱਥੇ ਗੋਲੀ ਚੱਲੀ। ਉਸ ਤੋਂ ਕਰੀਬ ਸੌ ਮੀਟਰ ਦੀ ਦੂਰੀ ਤੇ ਉਹਨਾਂ ਦਾ ਘਰ ਹੈ। ਉੱਥੇ ਉਹਨਾਂ ਦਾ ਗਨਮੈਨ ਖੜਾ ਸੀ। ਜਦੋਂ ਉਸਨੇ ਗੋਲੀ ਚੱਲਣ ਦੀ ਆਵਾਜ਼ ਸੁਣੀ ਤਾਂ ਉਹਨਾਂ ਦੇ ਡਰਾਈਵਰ ਨੇ ਔਰ ਉਹਨਾਂ ਨੇ ਪਹਿਲਾਂ ਉਹ ਨੌਜਵਾਨਾਂ ਨੂੰ ਆਵਾਜ਼ ਮਾਰੀ। ਜਦੋਂ ਉਹ ਨਹੀਂ ਰੁਕੇ ਤਾਂ ਗਨਮੈਨ ਪਿੱਛੇ ਦੌੜਦਾ ਹੈ ਔਰ ਦਲੇਰੀ ਕਰਕੇ ਉਸ ਨੌਜਵਾਨ ਨੂੰ ਗ੍ਰਿਫਤਾਰ ਕਰ ਲੈਂਦਾ ਹੈ ਜਿਸ ਨੇ ਗੋਲੀ ਚਲਾਈ ਸੀ। ਔਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਕੋਲੋਂ ਇੱਕ ਪਿਸਟਲ ਵੀ ਰਿਕਵਰ ਕੀਤੀ ਗਈ ਹੈ। ਜੇ ਐਸਪੀ ਬਟਾਲਾ ਦੀ ਗੱਲ ਮੰਨੀ ਜਾਵੇ ਤਾਂ ਉਸ ਦਾ ਕਹਿਣਾ ਸੀ ਕਿ ਸੀਸੀਟੀਵੀ ਖੰਗਾਲ ਰਹੇ ਹਾਂ, ਜਾਂਚ ਕਰ ਰਹੇ ਹਾਂ ਕਿ ਆਖਿਰ ਦਮਨ ਗੁਰਾਇਆ ਹੈ ਕੌਣ, ਕਿੱਥੋਂ ਆਇਆ ਸੀ ਔਰ ਗੋਲੀ ਚੱਲਣ ਦਾ ਕਾਰਨ ਕੀ ਸੀ। ਪਰ ਇਲਾਕੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਪੂਰੀ ਤਰ੍ਹਾਂ ਨਾਲ ਦਹਿਸ਼ਤ ਦਾ ਮਾਹੌਲ ਹੈ।
ਤੇ ਬਟਾਲਾ ਸਕੂਲ ਦੇ ਨੇੜੇ firing ਦੀ ਪੂਰੀ ਘਟਨਾ ਵਾਪਰੀ ਹੈ। ਦਿਨ ਦਿਹਾੜੇ ਇਸ ਪੂਰੀ ਘਟਨਾ ਨੂੰ ਅੰਜਾਮ ਦੋ ਬਦਮਾਸ਼ਾਂ ਦੇ ਵੱਲੋਂ ਦਿੱਤਾ ਗਿਆ। ਹਾਲਾਂਕਿ ਇੱਕ ਬਦਮਾਸ਼ ਭੱਜਣ 'ਚ ਕਾਮਯਾਬ ਰਿਹਾ ਹੈ। ਸਕੂਲੀ ਜੋ ਹੈ ਸਕੂਲ ਦੇ ਆਲੇ ਦੁਆਲੇ ਦੀ ਪੂਰੀ ਸਰਾਊਂਡਿੰਗਸ ਦੱਸੀਆਂ ਜਾ ਰਹੀਆਂ ਨੇ, ਆਲੇ ਦੁਆਲੇ ਦਾ ਪੂਰਾ ਇਲਾਕਾ ਹੈ। ਜਿਵੇਂ ਹੀ ਗੋਲੀ ਚੱਲਣ ਦੀ ਆਵਾਜ਼ ਸੁਣਾਈ ਦਿੰਦੀ ਹੈ, ਵੇਖਿਆ ਜਾ ਸਕਦਾ ਹੈ ਕਿ ਸਕੂਲੀ ਬੱਚਿਆਂ 'ਚ ਦਹਿਸ਼ਤ ਫੈਲ ਜਾਂਦੀ ਹੈ। ਸੱਜੇ ਪਾਸੇ ਤਮਾਮ ਤਸਵੀਰਾਂ ਜੋ ਕਈ ਵੱਡੀ ਤਾਦਾਦ 'ਚ ਸਕੂਲੀ ਬੱਚੇ ਯੂਨੀਫਾਰਮ 'ਚ ਨਜ਼ਰ ਆ ਰਹੇ ਨੇ। ਗਿਆਰਾਂ ਵਜੇ ਦਾ ਪੂਰਾ ਆਪ ਮਾਮਲਾ ਦੱਸਿਆ ਜਾ ਰਿਹਾ ਹੈ। ਖੱਬੇ ਪਾਸੇ ਤਸਵੀਰਾਂ ਨੇ ਜਦੋਂ ਕਿ ਐਸਪੀ ਬਟਾਲਾ ਮੌਕੇ ਤੇ ਪਹੁੰਚੇ ਨੇ ਤੇ ਸਬੂਤ ਜੁਟਾਏ ਜਾ ਰਹੇ ਨੇ, ਕਿਉਂਕਿ ਦਿਨ ਦਿਹਾੜੇ ਇਸ ਪੂਰੀ ਘਟਨਾ ਨੂੰ ਅੰਜਾਮ ਜੋ ਹੈ ਉਹ ਦਿੱਤਾ ਗਿਆ।
ਮੈਂ ਉੱਥੇ ਸਾਹਮਣੇ ਗੱਡੀ ਡਿਆ ਸੀਗਾ, ਸਾਫ਼ ਕਰਨ ਡਿਆ ਸੀਗਾ, ਤੇ ਇੱਧਰੋਂ ਮੈਂ ਸਾਹਮਣੇ ਅਚਾਨਕ ਹੀ ਦੇਖਿਆ ਕਿ ਮੈਂ ਕਿਹਾ ਪਟਾਕੇ ਪਟੂਕੇ ਬੱਚੇ ਚਲਾਉਂਦੇ ਨੇ, ਰੋਲਾ ਰੱਪਾ ਪੈਂਦੇ ਆ ਸਕੂਲ ਦੇ ਬੱਚਿਆਂ ਦਾ।
ਹਾਂ ਹਾਂ
ਤੇ ਅਚਾਨਕ ਹੀ ਉੱਧਰੋਂ ਮੈਂ ਵੇਖਿਆ ਕਿ ਮੁੰਡੇ ਮੇਰੇ ਵੱਲ ਇੱਧਰ ਨੂੰ ਸਾਡੇ ਵੱਲ ਨੂੰ ਭੱਜੇ ਆਏ ਨੇ ਤੇ ਵੈਪਨ ਮੇਰੇ ਸਾਹਮਣੇ ਉਹਨਾਂ ਨੇ ਡੱਬ ਚਲਾਇਆ ਵਾ।
ਕਿੰਨੇ ਜਣੇ ਕਾਹਤੇ ਸੀ?
ਦੋ ਜਣੇ ਸੀਗੇ, ਪੈਦਲ ਸੀਗੇ, ਬਲੂ ਕਲਰ ਦੀ ਟੀ-ਸ਼ਰਟ ਡਾਲੀ ਪਾਈ ਹੋਈ ਸੀ ਮੁੰਡੇ ਨੇ।
ਅੱਛਾ, ਤੇ ਫਿਰ
ਤੇ ਫਿਰ ਰਾਜਕੁਮਾਰ ਜੀ ਉਹ ਪਿੱਛੇ ਗਿਆ, ਸਾਡਾ ਗਨਮੈਨ ਜਿਹੜਾ ਅੰਕਲ ਦਾ, ਉਹ ਮਗਰ ਗਿਆ, ਉਹ ਭੱਜਿਆ ਤੇ ਉਹਨੇ ਵਾਰਨਿੰਗ ਵੀ ਦਿੱਤੀ ਕਿ ਰੁਕ ਜਾਓ, ਮੈਂ ਗੋਲੀ ਮਾਰ ਦੇਣੀ ਨਹੀਂ ਤੇ।
ਹਾਂ ਅੱਛਾ ਜੀ, ਤੇ ਇਹ ਬੱਚਾ ਕਿੱਥੇ ਦਾ ਸੀ ਜਿਹਨੂੰ?
ਤੇ ਇਹ ਬੱਚਾ ਪਤਾ ਨਹੀਂ, ਮੇਰੇ ਖਿਆਲ ਕਹਿੰਦੇ ਸਕੂਲ ਦੀ ਕੋਈ ਗੱਲਬਾਤ ਬੱਚੇ ਕਿਸੇ ਨਾਲ ਹੈਗੀ ਖੁੰਦਕ, ਉਹਦੇ ਕਰਕੇ।
ਤੇ ਫਿਰ ਇਹਨੂੰ ਇਸ ਜ਼ਖਮੀ ਨੂੰ ਕੌਣ ਚੁੱਕ ਕੇ ਲੈ ਗਿਆ?
ਤੇ ਉਹ ਮੁੰਡੇ ਦੋ ਸੀਗੇ ਇੱਥੇ, ਪਤਾ ਨਹੀਂ ਲੰਘਦੇ ਪਏ ਸੀਗੇ, ਕੌਣ ਸੀਗੇ, ਪਰ ਅਸੀਂ ਭੱਜੇ ਆਏ ਫਟਾਫਟ ਤੇ ਕੀ ਹੋਇਆ ਇੱਥੇ, ਤੇ ਵੇਖਿਆ ਤੇ ਮੁੰਡੇ ਦੇ ਬਲੱਡ ਬਲੂਡ ਵਾਹਵਾ ਨਿਕਲਿਆ ਦਾ ਸੀਗਾ।
ਇਹਨੂੰ ਕੌਣ ਲੈ ਗਿਆ ਫਿਰ?
ਮੁੰਡੇ ਲੈ ਗਏ ਸਿਵਲ ਹਸਪੀਟਲ ਮੇਰੇ ਖਿਆਲ।
ਮੌਕੇ ਤੇ ਜਾ- ਆ ਕੇ ਤੇ ਉੱਥੇ ਵੇਖਿਆ ਵਾ ਅ, ਤੇ ਬਾਕੀ ਤਫਤੀਸ਼ ਕਰਦੇ ਪਏ ਆ ਤੇ ਜੋ ਵੀ ਸਾਹਮਣੇ ਆਊਗਾ ਉਹ ਉਸ ਮੁਤਾਬਿਕ ਕਰ।
ਕੀ ਪਤਾ ਲੱਗਾ ਕਿੰਨੇ ਰਾਉਂਡ ਫਾਇਰ ਹੋਏ, ਕਿਹਦੇ ਲੱਗੀ ਗੋਲੀ?
ਇਹ ਜੀ ਇੱਕ ਅ, ਇਹ ਇਹ ਅਜੇ ਵੈਰੀਫਾਈ ਕਰਦੇ ਪਏ ਆ, ਜੋ ਵੀ ਪਤਾ ਲੱਗੂ ਉਹ ਉਸ ਮੁਤਾਬਿਕ।